ਦੇਖੋ, ਸਾਡੇ ਵਿੱਚ ਅਸੀਂ ਸਿਰਫ ਇਹੀ ਫਿਲਟਰ ਰੱਖਿਆ ਕਿ ਕਿਤਾਬ ਮਤਲਬ ਬਿਲਕੁਲ ਹੀ ਉਲਟ ਨਾ ਹੋਵੇ ਸਮਾਜ ਦੇ।
ਜੀ।
ਅਦਰਵਾਈਜ਼ ਅਸੀਂ ਤਾਂ ਮੈਂ ਦੇਖਦਾ ਕਿ ਇਹ ਇੱਕ ਪੰਜਾਬੀ ਦੀ ਕਿਤਾਬਾਂ ਦੀ ਦੁਕਾਨ ਹੈ।
ਜੀ।
ਸੋ ਐਪ ਦੇ ਵਿੱਚ ਜਿਹੜਾ ਮਤਲਬ ਹਰੇਕ ਹੀ ਕੈਟੇਗਰੀ ਦੀਆਂ ਜਿਹੜੀਆਂ ਜਿਹੜੀਆਂ ਆਪਾਂ ਸੋਚ ਸਕਦੇ ਹਾਂ, ਫਿਕਸ਼ਨ, ਨਾਨ ਫਿਕਸ਼ਨ, ਗੁਰ ਇਤਿਹਾਸ, Gurbani, ਈਵਨ ਕੱਲ੍ਹ ਅਸੀਂ Nitnem ਵੀ ਅਪਲੋਡ ਕਰਤਾ ਉਹਦੇ ਉੱਤੇ।
ਜੀ। ਹੂੰ, ਹੂੰ।
ਆਡੀਓ ਕਿਤਾਬਾਂ ਦਾ ਇੱਕ ਮੁੱਖ ਮਕਸਦਾਂ ਦੇ ਵਿੱਚੋਂ ਇੱਕ ਮਕਸਦ ਇਹ ਹੈ, ਜਿਹੜੀ shahmukhi ਤੇ gurmukhi ਦਾ ਜਿਹੜਾ ਪਾੜਾ ਵਾ, ਅਸੀਂ ਉਹ ਮਿਟਾਉਣਾ ਚਾਹੁੰਦੇ, ਆਡੀਓ ਉਹਨੂੰ ਮਿਟਾ ਦਿੰਦਾ, ਹੈ ਨਾ ਜੀ।
ਜੀ। ਜੀ। ਜੀ। ਹੂੰ, ਹੂੰ।
ਹੁਣ ਜੇ ਪੰਜਾਬੀ ਦਾ ਸਾਹਿਤ ਜਿਹੜਾ ਪਾਕਿਸਤਾਨ 'ਚ ਛਪਿਆ, shahmukhi ਉਹਨਾਂ ਨੇ ਅਡਾਪਟ ਕਰ ਲਈ, ਕੋਈ ਵੀ ਉਹਦੇ ਕਾਰਨ ਬਣੇ, ਪਰ ਉਹ ਬੋਲਣ 'ਚ ਸੁਣਨ 'ਚ ਤਾਂ ਸੇਮ ਹੈ।
ਜੀ। ਹੂੰ।
ਤੇ ਉਹ ਜਿਹੜਾ ਅਸੀਂ ਉਹ ਪੂਰੇ ਦੇ ਪੂਰੇ ਲਿਟਰੇਚਰ ਤੋਂ ਵਾਂਝੇ ਆ, ਉਹ ਸਾਡੇ ਲਿਟਰੇਚਰ ਤੋਂ ਵਾਂਝੇ ਆ, because ਪੜ੍ਹਨ ਵਿੱਚ ਸੇਮ ਨਹੀਂ ਹੈ, ਬੋਲਣ ਤੇ ਸੁਣਨ 'ਚ ਸੇਮ ਹੈ।
ਜੀ। ਹੂੰ। ਜੀ। ਜੀ।
ਸੋ ਉਹ ਆਡੀਓ ਜਦੋਂ ਹੋ ਜੂਗੀ ਤਾਂ ਉਹ ਇੱਕ ਪਾੜਾ ਮੁੱਕ ਜਾਂਦਾ, ਬੈਰੀਅਰ ਟੁੱਟ ਜਾਂਦਾ।
ਜੀ।